ਫਿਨਲੈਂਡ ਦਾ ਵਸਨੀਕ NRI Basant Singh Punjab ਆਉਂਦਾ, ਇੱਥੇ ਉਹਦਾ ਪਰਿਵਾਰ ਹੁੰਦਾ। ਬਸੰਤ ਸਿੰਘ ਦਾ ਜਿਹੜਾ ਜੀਵਨ ਹੈ, ਉਹ ਮਿਹਨਤ, ਸੁਪਨੇ ਤੇ ਉਮੀਦ ਨਾਲ ਭਰਿਆ ਹੁੰਦਾ। ਪਰ ਪੰਜਾਬ ਜਦੋਂ ਆਉਂਦਾ, ਉਹਦਾ ਰਿਸ਼ਤੇਦਾਰੀਆਂ ਜਿਸਮਾਨੀ ਭੁੱਖ ਤੇ ਪੈਸੇ ਦੇ ਲਾਲਚ ਕਾਰਨ ਬੇਰਹਿਮੀ ਨਾਲ ਕਤਲ ਕਰ ਦਿੱਤਾ ਜਾਂਦਾ ਤੇ NRI ਦੀ ਸੁਰੱਖਿਆ ਤੇ ਵੀ ਇੱਕ ਸਵਾਲ ਖੜੇ ਕਰਦਾ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ। ਜਲਾਲਾਬਾਦ ਦਾ ਰਹਿਣ ਵਾਲਾ ਜਗਸੀਰ ਸਿੰਘ, ਉਹਦੇ ਤਿੰਨ ਬੇਟੇ ਸੀ। ਇੱਕ ਬੇਟਾ ਬਹੁਤ ਸਮੇਂ ਪਹਿਲਾਂ ਜਰਮਨੀ ਚਲਾ ਜਾਂਦਾ। ਉਸ ਜ਼ਮਾਨੇ ਦੇ ਵਿੱਚ ਮੋਬਾਈਲ ਫੋਨ ਤੇ ਲੈਂਡਲਾਈਨ ਫੋਨ ਪਿੰਡਾਂ ਦੇ ਵਿੱਚ ਤਾਂ ਹੁੰਦਾ ਹੀ ਨਹੀਂ ਸੀ ਤੇ ਮੋਬਾਈਲਾਂ ਦਾ ਤਾਂ ਜ਼ਮਾਨਾ ਹੀ ਹੈ ਨਹੀਂ ਸੀ। ਇੱਕ ਤਰੀਕੇ ਨਾਲ ਪਰਿਵਾਰ ਨਾਲ ਸੰਪਰਕ ਨਾ ਦੇ ਬਰਾਬਰ ਹੀ ਸੀ, ਨਾ ਕਿਸੇ ਖੁਸ਼ੀ ਤੇ ਨਾ ਗਮੀ ਤੇ ਕਦੇ ਆਉਣਾ ਨਹੀਂ। ਹੁਣ ਮਾਂ ਪਿਓ ਨੂੰ ਇਸ ਗੱਲ ਦਾ ਬੜਾ ਵੱਡਾ ਦੁੱਖ ਹੁੰਦਾ ਵੀ ਆਪਣੇ ਪੁੱਤਰ ਨੂੰ ਕਈ ਸਾਲਾਂ ਤੋਂ ਉਹਨਾਂ ਨੇ ਦੇਖਿਆ ਹੀ ਨਹੀਂ ਹੁੰਦਾ। ਤੇ ਜਗਸੀਰ ਸਿੰਘ ਮਨ ਬਣਾਉਂਦੇ ਨੇ ਵੀ ਹੁਣ ਜਿਹੜੇ ਉਹਨਾਂ ਦੇ ਦੂਜੇ ਦੋ ਬੇਟੇ ਨੇ, ਕੁਲਵਿੰਦਰ ਸਿੰਘ ਤੇ ਬਸੰਤ ਸਿੰਘ, ਇਹਨਾਂ ਨੂੰ ਬਾਹਰ ਨਹੀਂ ਭੇਜਣਾ ਕਿਸੇ ਵੀ ਕੀਮਤ ਤੇ। ਪਰ ਜੋ ਕੁਦਰਤ ਨੂੰ ਮਨਜ਼ੂਰ, ਥੋੜੀ ਜ਼ਮੀਨ ਦੇ ਵਿੱਚ ਗੁਜ਼ਾਰੇ ਬੜੀ ਮੁਸ਼ਕਲ ਨਾਲ ਚੱਲਦੇ ਨੇ ਤੇ ਜੱਟਾਂ ਦੇ ਪੁੱਤਾਂ ਦਾ ਆਮ ਵੀ ਜਿਹੜਾ ਉਹ ਧਿਆਨ ਰਹਿੰਦਾ ਹੈ, ਖਾਸ ਕਰ ਪੰਜਾਬ ਦੇ ਵਿੱਚ ਹੀ ਸਾਰੇ ਪੰਜਾਬੀਆਂ ਦਾ ਹੀ, ਉਹ ਕਿਸੇ ਵੀ ਧਰਮ ਸਮਾਜ ਤੋਂ ਹੋਣ, ਵਿਦੇਸ਼ਾਂ ਵੱਲ। ਹੁਣ ਦੂਜੇ ਮੁੰਡੇ ਵੀ ਬਾਹਰ ਜਾਣਾ ਚਾਹੁੰਦੇ ਸੀ, ਪਰ ਜਗਸੀਰ ਸਿੰਘ ਉਹਨਾਂ ਨੂੰ ਬਾਹਰ ਨਹੀਂ ਜਾਣ ਦਿੰਦੇ। ਅਖੀਰ ਜਗਸੀਰ ਸਿੰਘ ਦੇਖਦੇ ਨੇ ਵੀ ਇੱਥੇ ਵੀ ਰਹਿ ਕੇ ਕੀ ਕਰਨਗੇ ਤੇ ਬਸੰਤ ਸਿੰਘ ਨੂੰ ਬਾਹਰ ਜਾਣ ਦੀ ਇਜਾਜ਼ਤ ਦੇ ਦਿੰਦੇ ਨੇ। ਬਸੰਤ ਸਿੰਘ ਫਿਨਲੈਂਡ ਜਾਣਾ ਚਾਹੁੰਦਾ ਸੀ। ਹੁਣ ਜਦੋਂ ਘਰੋਂ ਪਰਮਿਸ਼ਨ ਮਿਲਦੀ ਆ, ਖੁਸ਼ ਹੁੰਦਾ, ਪਰ ਉਹਦੇ ਚਿਹਰੇ ਦੇ ਤੇ ਇੱਕ ਉਦਾਸੀ ਵੀ ਹੁੰਦੀ ਹੈ, ਦਿਲ ਦੇ ਅੰਦਰ ਇੱਕ ਗਮ ਹੁੰਦਾ ਹੈ। ਉਹ ਕਾਰਨ ਸੀ ਉੱਥੋਂ ਦੀ ਰਹਿਣ ਵਾਲੀ ਇੱਕ ਲੜਕੀ, ਸਾਧੂ ਸਿੰਘ ਦੀ ਬੇਟੀ ਜਤਿੰਦਰਪਾਲ ਕੌਰ। ਉਹਦੇ ਨਾਲ ਉਹਦਾ ਪਿਆਰ ਹੁੰਦਾ, ਕਈ ਸਾਲਾਂ ਦਾ ਰਿਲੇਸ਼ਨ ਹੁੰਦਾ ਤੇ ਉਹਨੂੰ ਛੱਡ ਕੇ ਵੀ ਉਹ ਨਹੀਂ ਸੀ ਜਾਣਾ ਚਾਹੁੰਦਾ। ਬਸੰਤ ਸਿੰਘ ਦੇ ਪਰਿਵਾਰ ਨੂੰ ਵੀ ਪਤਾ ਸੀ ਤੇ ਸਾਧੂ ਸਿੰਘ ਦੇ ਪਰਿਵਾਰ ਨੂੰ ਵੀ ਇਹਨਾਂ ਦੇ ਰਿਲੇਸ਼ਨਾਂ ਦਾ ਪਤਾ ਸੀ। ਬਸੰਤ ਸਿੰਘ ਦਾ ਪਰਿਵਾਰ ਵਿਆਹ ਵਾਸਤੇ ਮੰਨ ਜਾਂਦਾ, ਪਰ ਸਾਧੂ ਸਿੰਘ ਦਾ ਪਰਿਵਾਰ ਇਸ ਵਿਆਹ ਵਾਸਤੇ ਨਹੀਂ ਮੰਨਦਾ। ਹੁਣ ਇਸ ਗੱਲ ਦਾ ਪਤਾ ਲੱਗਦਾ ਜਤਿੰਦਰਪਾਲ ਨੂੰ। ਜਤਿੰਦਰਪਾਲ ਨੂੰ ਜਦੋਂ ਪਤਾ ਲੱਗਦਾ, ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲਦੀ ਹੈ। ਫਿਰ ਉਹ ਕਿਸੇ ਤਰੀਕੇ ਸੁਨੇਹਾ ਭੇਜਦੀ ਹੈ ਬਸੰਤ ਨੂੰ ਤੇ ਇੱਕ ਮੋਟਰ ਤੇ ਮਿਲਦੇ ਨੇ। ਉੱਥੇ ਜਤਿੰਦਰਪਾਲ ਦਾ ਕਹਿਣਾ ਹੁੰਦਾ ਵੀ ਤੇਰੇ ਕਰਕੇ ਮੈਂ ਕਿਸੇ ਦੇ ਨਾਲ ਵੀ ਵਿਆਹ ਨਹੀਂ ਕਰਾਇਆ, ਵੀ ਮੈਂ ਵਿਆਹ ਕਰਾਣਾ ਤੇ ਸਿਰਫ ਬਸੰਤ ਦੇ ਨਾਲ, ਤੇ ਤੂੰ ਹੁਣ ਮੈਨੂੰ ਛੱਡ ਕੇ ਬਾਹਰ ਚੱਲਣਾ, ਤੇਰਾ ਕੀ ਪਤਾ ਕਦੋਂ ਆਏਗਾ ਤੇ ਮੇਰਾ ਕੀ ਬਣੇਗਾ। ਇੱਥੇ ਬਸੰਤ ਸਿੰਘ ਦਾ ਕਹਿਣਾ ਹੁੰਦਾ ਵੀ ਤੇਰੇ ਘਰ ਦੇ ਨਹੀਂ ਮੰਨਦੇ, ਪਰ ਜਦੋਂ ਮੈਂ NRI ਹੋਵਾਂਗਾ, ਬਾਹਰੋਂ ਆਇਆ ਹੋਵਾਂਗਾ, ਤੇ ਤੇਰੇ ਘਰ ਦੇ ਵੀ ਮੰਨ ਜਾਣਗੇ, ਮੈਂ ਤੇਰੇ ਕਰਕੇ ਹੀ ਚੱਲਿਆ। ਉਹਨੂੰ ਵਿਸ਼ਵਾਸ 'ਚ ਲਿਆ ਜਾਂਦਾ ਤੇ ਨਾਲੇ ਵੀ ਕਿਹਾ ਜਾਂਦਾ ਵੀ ਮੇਰਾ ਇੰਤਜ਼ਾਰ ਕਰੀ, ਮੈਂ ਆਵਾਂਗਾ ਜ਼ਰੂਰ। ਉਸ ਤੋਂ ਬਾਅਦ ਹੁਣ ਜਤਿੰਦਰਪਾਲ ਵੀ ਮੰਨਦੀ ਹੈ ਤੇ 1988 ਦੇ ਵਿੱਚ ਬਸੰਤ ਸਿੰਘ ਫਿਨਲੈਂਡ ਚਲਾ ਜਾਂਦਾ ਹੈ। ਉੱਥੇ ਜਾ ਕੇ ਮਿਹਨਤ ਕਰਦਾ ਹੈ ਆਪਣੇ ਤੇ ਆਪਣੇ ਪਰਿਵਾਰ ਦੇ ਬਿਹਤਰ ਭਵਿੱਖ ਦੇ ਲਈ। ਦੂਜੇ ਪਾਸੇ ਜਤਿੰਦਰਪਾਲ ਦੀ ਹੁਣ ਜਿਹੜੀ ਉਮਰ ਸੀ, ਉਹ ਵਿਆਹ ਦੀ ਸੀ। ਘਰ ਦੇ ਉਹਦੇ ਵਾਸਤੇ ਰਿਸ਼ਤੇ ਲੈ ਕੇ ਆਉਂਦੇ ਨੇ। ਜਦੋਂ ਵੀ ਕੋਈ ਉਹਨੂੰ ਦੇਖਣ ਆਉਂਦਾ ਹੈ ਤੇ ਜਤਿੰਦਰ ਆਪਣੀ ਤੇ ਬਸੰਤ ਦੀ ਪੂਰੀ ਜਿਹੜੀ ਸਟੋਰੀ ਹੈ, ਉਹ ਲੜਕੇ ਨੂੰ ਸੁਣਾ ਦਿੰਦੀ ਹੈ। ਹੁਣ ਲੜਕਾ ਜਦੋਂ ਇਹ ਸਾਰਾ ਕੁਝ ਸੁਣਦਾ ਹੈ, ਉਹਨੂੰ ਪਤਾ ਲੱਗਦਾ ਵੀ ਉਹਦੀ ਹੋਣ ਵਾਲੀ ਪਤਨੀ ਦੇ ਪਹਿਲਾਂ ਹੀ ਕਿਸੇ ਦੇ ਨਾਲ ਰਿਲੇਸ਼ਨ ਹੈ, ਤੇ ਉਹ ਜਵਾਬ ਦੇ ਦਿੰਦਾ ਹੈ। ਆਈ ਵਾਰ ਐਵੇਂ ਹੁੰਦਾ, ਜਿੰਨੇ ਵੀ ਮੁੰਡੇ ਆਉਂਦੇ ਨੇ, ਜਤਿੰਦਰਪਾਲ ਇਹੀ ਕੁਛ ਕਰਦੀ ਹੈ, ਮੁੰਡੇ ਵਾਲੇ ਜਵਾਬ ਦੇ ਕੇ ਚਲੇ ਜਾਂਦੇ ਨੇ।
ਹੌਲੀ ਹੌਲੀ ਹਾਲਾਤ ਇਹ ਹੋ ਜਾਂਦੇ ਨੇ ਵੀ ਰਿਸ਼ਤੇ ਵਾਲੇ ਆਉਣੇ ਬੰਦ ਹੋ ਜਾਂਦੇ ਨੇ। ਘਰਦਿਆਂ ਵੱਲੋਂ ਉਹਨੂੰ ਮਾਰਿਆ ਕੁੱਟਿਆ ਜਾਂਦਾ, ਸਮਝਾਇਆ ਵੀ ਜਾਂਦਾ, ਰਿਸ਼ਤੇਦਾਰਾਂ ਵੱਲੋਂ ਸਮਝਾਇਆ ਜਾਂਦਾ, ਕਿਉਂਕਿ ਪਿੰਡ ਦੇ ਵਿੱਚ ਬਦਨਾਮੀ, ਇੱਕ ਤਾਂ ਲੜਕੀ ਦੀ ਉਮਰ ਵਿਆਹ ਵਾਲੀ ਵਿਆਹ ਤੋਂ ਲੰਘਦੀ ਜਾਂਦੀ ਹੈ, ਉਹਦਾ ਕਿਤੇ ਵੀ ਰਿਸ਼ਤਾ ਨਹੀਂ ਹੁਣ ਹੁੰਦਾ, ਤੇ ਜੇ ਬਸੰਤ ਦੇ ਨਾਲ ਉਹ ਵਿਆਹ ਕਰਨਾ ਨਹੀਂ ਸੀ ਚਾਹੁੰਦੇ। ਹੁਣ ਵਿਆਹ ਦੀ ਉਮਰ ਲੰਘਦੀ ਜਾਂਦੀ ਹੈ ਤੇ ਉਹ ਮੁੰਡੇ ਵਾਲਿਆਂ ਨੂੰ ਜਵਾਬ ਦਿੰਦੀ ਜਾਂਦੀ ਹੈ ਵਾਰ-ਵਾਰ। ਅਖੀਰ ਘਰ ਦੇ ਹਾਰ ਮੰਨ ਲੈਂਦੇ ਨੇ ਤੇ ਉਹਦੇ ਵਾਸਤੇ ਰਿਸ਼ਤੇ ਵੀ ਹੁਣ ਆਉਣੇ ਬੰਦ ਹੋ ਚੁੱਕੇ ਸੀ। ਇਹੀ ਕੁਛ ਜਤਿੰਦਰਪਾਲ ਚਾਹੁੰਦੀ ਸੀ ਵੀ ਉਹਦੇ ਵਾਸਤੇ ਕੋਈ ਰਿਸ਼ਤਾ ਨਾ ਆਵੇ, ਇੱਕ ਦਿਨ ਬਸੰਤ ਆਵੇ ਤੇ ਉਹਦੇ ਨਾਲ ਹੀ ਉਹ ਵਿਆਹ ਕਰਾਏਗੀ। ਟਾਈਮ ਬਤੀਤ ਹੁੰਦਾ, ਦੂਜੇ ਪਾਸੇ ਬਸੰਤ ਮਿਹਨਤ ਕਰਦਾ, ਪੈਸਾ ਵੀ ਕਮਾਉਂਦਾ, ਉੱਥੋਂ ਦੀ ਸਿਟੀਜ਼ਨਸ਼ਿਪ ਵੀ ਹਾਸਲ ਕਰਦਾ ਤੇ ਉੱਥੇ ਇੱਕ ਰੈਸਟੋਰੈਂਟ ਵੀ ਖਰੀਦਦਾ। ਰੈਸਟੋਰੈਂਟ ਉਹਦਾ ਬਹੁਤ ਵਧੀਆ ਚੱਲਦਾ, ਪਰ ਇਹ ਸਾਰੇ ਕੁਛ ਨੂੰ 9 ਸਾਲ ਲੱਗ ਜਾਂਦੇ ਨੇ। 1988 ਦਾ ਗਿਆ ਬਸੰਤ ਸਿੰਘ 1997 ਦੇ ਵਿੱਚ ਫਿਰ ਪੰਜਾਬ ਦੀ ਧਰਤੀ ਤੇ ਆਉਂਦਾ। ਘਰਦਿਆਂ ਨੂੰ ਬਹੁਤ ਖੁਸ਼ੀ ਹੁੰਦੀ ਹੈ, ਪਰ ਸਭ ਤੋਂ ਵੱਧ ਜਿਹੜੀ ਖੁਸ਼ੀ ਹੁੰਦੀ ਹੈ ਉਹ ਜਤਿੰਦਰ ਨੂੰ। ਹੁਣ ਜਤਿੰਦਰ ਤੇ ਬਸੰਤ ਜਦੋਂ ਮਿਲਦੇ ਨੇ, ਫਿਰ ਇਹਨਾਂ ਵੱਲੋਂ ਵਿਆਹ ਦੀ ਤਰੀਕ ਫਿਕਸ ਕੀਤੀ ਜਾਂਦੀ ਹੈ। ਸਾਧੂ ਸਿੰਘ ਦਾ ਪਰਿਵਾਰ ਫਿਰ ਵੀ ਨਹੀਂ ਮੰਨਦਾ। ਹੁਣ ਜਤਿੰਦਰ ਸਾਫ਼ ਆਪਣੇ ਪਰਿਵਾਰ ਨੂੰ ਅਲਟੀਮੇਟਮ ਦੇ ਦਿੰਦੀ ਹੈ ਵੀ ਤੁਹਾਨੂੰ ਵਿਆਹ ਮਨਜ਼ੂਰ ਹੋਵੇ ਚਾਹੇ ਨਾ ਹੋਵੇ, ਜੇ ਤੁਹਾਨੂੰ ਜ਼ਿਆਦਾ ਆਪਣੀ ਬਦਨਾਮੀ ਲੱਗਦੀ ਹੈ ਤਾਂ ਪਿੰਡ ਛੱਡ ਕੇ ਜਾ ਸਕਦੇ ਹੋ, ਪਰ ਵਿਆਹ ਹੁਣ ਮੇਰਾ ਬਸੰਤ ਨਾਲ ਹੀ ਹੋਵੇਗਾ। ਇਹਨਾਂ ਦੋਨਾਂ ਦਾ ਵਿਆਹ ਹੁੰਦਾ। ਇੱਥੇ ਕਹਿ ਲਈਏ ਵੀ ਪਰਿਵਾਰ ਵੀ ਬਹੁਤ ਸਿਆਣਾ ਸੀ, ਜੇ ਇਹਦੇ ਨਾਲ ਕੋਈ ਹਰਕਤ ਐਸੀ ਕਰਦਾ ਜਾਂ ਇਹਨੂੰ ਮਾਰਿਆ ਜਾਂਦਾ ਤਾਂ ਪਰਿਵਾਰ ਵੀ ਸਾਰੀ ਜ਼ਿੰਦਗੀ ਵਾਸਤੇ ਫਸਦਾ। ਪਰ ਪਰਿਵਾਰ ਨੇ ਸਮਝਦਾਰੀ ਦਿਖਾਈ, ਉਹਨਾਂ ਨੂੰ ਵਿਆਹ ਮਨਜ਼ੂਰ ਨਹੀਂ ਸੀ, ਪਰ ਉਹਨੇ ਇਹਨੂੰ ਵੀ ਨਹੀਂ ਰੋਕਿਆ, ਪਰ ਹਾਂ ਇਹਦਾ ਬਿਲਕੁਲ ਕੱਟ ਆਫ ਕਰ ਦਿੰਦੇ ਨੇ। ਜਤਿੰਦਰ ਦਾ ਵਿਆਹ ਹੁੰਦਾ ਬਸੰਤ ਸਿੰਘ ਦੇ ਨਾਲ, ਉਹਦੇ ਘਰ ਆਉਂਦੀ ਹੈ। ਹੁਣ 9 ਸਾਲ ਦਾ ਇੰਤਜ਼ਾਰ, ਉਸ ਤੋਂ ਬਾਅਦ ਦੋਨੋਂ ਜਣੇ ਬੜੀ ਗਰਮਜੋਸ਼ੀ ਹੁੰਦੀ ਹੈ ਦੋਨਾਂ ਦੇ ਵਿੱਚ। ਇੱਕ ਮਿਸਾਲ ਪੇਸ਼ ਹੋਈ ਸੀ ਵੀ 9 ਸਾਲ ਲੜਕੀ ਨੇ ਇੰਤਜ਼ਾਰ ਕੀਤਾ ਤੇ ਲੜਕਾ ਵੀ ਉਹਦੇ ਵਾਸਤੇ ਵਾਪਸ ਆਇਆ। 3 ਮਹੀਨੇ ਰਹਿੰਦੇ ਨੇ ਇੱਥੇ ਇਕੱਠੇ। ਉਸ ਤੋਂ ਬਾਅਦ ਬਸੰਤ ਸਿੰਘ ਵਾਪਸ ਫਿਨਲੈਂਡ ਚਲਾ ਜਾਂਦਾ 1997 ਦੇ ਵਿੱਚ ਹੀ। ਹੁਣ ਸਾਲ ਭਰ ਦੀ ਇਹਨਾਂ ਦਾ ਫਿਰ ਵਿਛੋੜਾ ਰਹਿੰਦਾ ਤੇ 1998 ਦੇ ਵਿੱਚ ਜਤਿੰਦਰ ਵੀ ਫਿਨਲੈਂਡ ਚਲੀ ਜਾਂਦੀ ਹੈ। ਉੱਥੇ ਜਾ ਕੇ ਇੱਕ ਫਿਰ ਗਰਮਜੋਸ਼ੀ ਨਾਲ ਮਿਲਦੇ ਨੇ ਵੀ ਇੰਨੇ ਸਾਲਾਂ ਦੇ ਇੰਤਜ਼ਾਰ ਤੋਂ ਬਾਅਦ ਅਖੀਰ ਇਹ ਇੱਕ ਜਗ੍ਹਾ ਦੋਨੋਂ ਇਕੱਠੇ ਹੁੰਦੇ ਨੇ। ਇੱਕ ਜਿਹੜੀ ਲਵ ਸਟੋਰੀ ਸੀ ਜਿਹਦੇ ਵਿੱਚ ਇੰਨੇ ਦੁੱਖ ਦਰਦ ਆਏ, ਇੱਕ ਹੈਪੀ ਐਂਡਿੰਗ ਇੱਥੇ ਹੋਈ, ਪਰ ਇੱਥੋਂ ਕਹਾਣੀ ਦੀ ਫਿਰ ਸ਼ੁਰੂਆਤ ਜਿਹੜੀ ਹੁੰਦੀ ਹੈ, ਜਿਹੜੇ ਹਾਲਾਤ ਵਿਗੜਦੇ ਨੇ, ਉਹਦੇ ਵਿੱਚ ਫਿਰ ਇੱਕ ਕਤਲ ਹੁੰਦਾ। ਇੱਥੇ ਜਦੋਂ ਇਹ ਫਿਰ ਇਕੱਠੇ ਹੁੰਦੇ ਨੇ, ਇਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਇਹਨਾਂ ਦੇ ਘਰ 4 ਬੱਚਿਆਂ ਦਾ ਜਨਮ ਹੁੰਦਾ, 2 ਬੇਟੀਆਂ ਤੇ 2 ਬੇਟੇ। ਰੈਸਟੋਰੈਂਟ ਬਹੁਤ ਵਧੀਆ ਚੱਲਦਾ ਹੁੰਦਾ, ਪੈਸੇ ਦੀ ਘਰ ਦੇ ਵਿੱਚ ਕੋਈ ਕਮੀ ਨਹੀਂ ਹੁੰਦੀ। ਦੋਨੋਂ ਜਣੇ ਮਿਲ ਕੇ ਆਪਣਾ ਰੈਸਟੋਰੈਂਟ ਚਲਾਉਂਦੇ ਨੇ। ਇੱਥੇ ਹੁਣ ਬਸੰਤ ਸਿੰਘ ਦੀ ਉਮਰ ਜਦੋਂ ਇਹਨਾਂ ਦਾ ਵਿਆਹ ਹੁੰਦਾ 1997 ਦੇ ਵਿੱਚ, ਉਸ ਸਮੇਂ ਤੱਕ 38 ਸਾਲ ਦੀ ਹੋ ਚੁੱਕੀ ਸੀ ਤੇ ਜਿਹੜੀ ਜਤਿੰਦਰ ਸੀ ਉਹਦੀ ਉਮਰ 33 ਤੋਂ 34 ਸਾਲ ਦੇ ਵਿੱਚ। ਉੱਥੇ ਬਸੰਤ ਸਿੰਘ ਨੇ ਇੰਨੀ ਮਿਹਨਤ ਕੀਤੀ, ਜੀ ਤੋੜ ਮਿਹਨਤ ਕੀਤੀ, ਇੰਨਾ ਕੁਝ ਬਣਾਇਆ, ਆਪਣਾ ਪੂਰੀ ਪ੍ਰਾਪਰਟੀ ਬਣਾਈ, ਘਰ ਬਾਰ, ਰੈਸਟੋਰੈਂਟ ਤੇ ਪੰਜਾਬ ਦੇ ਵਿੱਚ ਵੀ ਜ਼ਮੀਨਾਂ ਖਰੀਦੀਆਂ।
ਕੰਮ ਦਾ ਬੋਝ ਉਹਦੇ ਸਰੀਰ ਤੇ ਝਲਕਣ ਲੱਗ ਪੈਂਦਾ, ਉਹ ਆਪਣੀ ਉਮਰ ਤੋਂ ਵੱਧ ਦਿਖਣ ਲੱਗ ਜਾਂਦਾ ਹੈ। ਸਰੀਰ ਦੇ ਵਿੱਚ ਥਕਾਵਟ। ਦੂਜੇ ਪਾਸੇ ਜਤਿੰਦਰ ਹਜੇ ਆਪਣੇ ਆਪ ਨੂੰ ਪੂਰਾ ਮੇਨਟੇਨ ਕਰਕੇ ਰੱਖਦੀ ਹੈ। ਤੇ ਜਿਹੜਾ ਬਸੰਤ ਹੁੰਦਾ, ਉਹ ਪੰਜਾਬ ਦੇ ਵਿੱਚ ਪ੍ਰਾਪਰਟੀ ਖਰੀਦਦਾ ਹੁੰਦਾ, ਚਾਹੇ ਫਿਨਲੈਂਡ ਦਾ ਵਸਨੀਕ ਸੀ, ਪਰ ਉਹਦੇ ਦਿਲ 'ਚੋਂ ਪੰਜਾਬ ਨਹੀਂ ਨਿਕਲਦਾ। ਉਹਨੂੰ ਇੱਕ ਦਿਨ ਇਹ ਸੀ ਵੀ ਮੈਂ ਪੰਜਾਬ ਆ ਕੇ ਰਹਾਂਗਾ ਤੇ ਆਪਣੀ ਜ਼ਿੰਦਗੀ ਐਸ਼ ਦੀ ਬਤੀਤ ਕਰਾਂਗੇ। ਉੱਥੇ ਮਹਿੰਗੀਆਂ ਜ਼ਮੀਨਾਂ ਵੀ ਖਰੀਦੀਆਂ ਜਾਂਦੀਆਂ ਨੇ। ਜਤਿੰਦਰ ਇਸ ਗੱਲ ਤੋਂ ਨਾਰਾਜ਼ ਹੁੰਦੀ ਹੈ, ਉਹਨੂੰ ਵਾਰ-ਵਾਰ ਰੋਕਦੀ ਹੈ ਤੇ ਇਹਨਾਂ ਦੇ ਆਪਸ ਦੇ ਵਿੱਚ ਲੜਾਈ ਝਗੜੇ ਹੁੰਦੇ ਨੇ। ਦੂਜੀ, ਬਸੰਤ ਸਿੰਘ ਤੇ ਹੁਣ ਉਮਰ ਦਾ ਪ੍ਰਭਾਵ ਜਿਹੜਾ ਦਿਖਣ ਲੱਗ ਜਾਂਦਾ ਹੈ ਤੇ ਇਹਨਾਂ ਦੀਆਂ ਆਪਸ ਦੇ ਵਿੱਚ ਜਿਹੜੀਆਂ ਨੇ ਉਹ ਦੂਰੀਆਂ ਵੀ ਬਣਨੀਆਂ ਸ਼ੁਰੂ ਹੁੰਦੀਆਂ ਨੇ। ਹਰੇਕ ਦੀਆਂ ਜ਼ਰੂਰਤਾਂ ਹੁੰਦੀਆਂ ਨੇ। ਬਸੰਤ ਸਿੰਘ ਹੁਣ ਕਮਜ਼ੋਰ ਪੈਣੇ ਸ਼ੁਰੂ ਹੁੰਦੇ ਨੇ, ਪਰ ਜਤਿੰਦਰ ਜੋ ਚੀਜ਼ ਦੀ ਉਹ ਤੋਂ ਉਮੀਦ ਰੱਖਦੀ ਸੀ, ਉਹ ਤੋਂ ਨਹੀਂ ਸੀ ਮਿਲ ਰਹੀ। ਇਸ ਗੱਲ ਨੂੰ ਵੀ ਲੈ ਕੇ ਹੁਣ ਜਿਹੜੀ ਜਤਿੰਦਰ ਹੈ ਉਹ ਚਿੜੀ ਰਹਿੰਦੀ ਤੇ ਉਹਦੇ ਨਾਲ ਲੜਾਈਆਂ, ਤੇ ਦੂਜਾ ਪ੍ਰਾਪਰਟੀ ਨੂੰ ਲੈ ਕੇ ਵੀ ਜੇ ਖਰੀਦਣੀ ਹੈ ਤੇ ਫਿਨਲੈਂਡ ਦੇ ਵਿੱਚ ਖਰੀਦੋ। ਵਿਆਹ ਤੋਂ ਬਾਅਦ ਇਹ ਸਾਲ ਦੇ ਵਿੱਚ ਦੋ ਵਾਰੀ ਪੰਜਾਬ ਆਉਂਦੇ ਸੀ। ਸ਼ੁਰੂ ਤੋਂ ਹੀ ਇਹਨਾਂ ਦਾ ਰੂਟੀਨ ਸੀ। ਇੱਕ ਵਾਰੀ ਬਸੰਤ ਸਿੰਘ ਆਉਂਦੇ ਤੇ ਦੂਜੀ ਵਾਰੀ ਉਹਨਾਂ ਦੀ ਪਤਨੀ ਜਤਿੰਦਰ ਆਉਂਦੀ, ਕਿਉਂਕਿ ਰੈਸਟੋਰੈਂਟ ਸੰਭਾਲਦਾ ਸੀ ਇੱਕ ਜਣਾ, ਦੂਜਾ ਜਣਾ ਆਉਂਦਾ, ਫਿਰ ਉਹ ਸੰਭਾਲਦਾ ਤੇ ਉਹ ਆਉਂਦਾ। ਜਤਿੰਦਰ ਇੱਕ ਵਾਰੀ ਆਪਣੇ ਬੱਚਿਆਂ ਦੇ ਨਾਲ ਪੰਜਾਬ ਆਉਂਦੀ ਹੈ। ਇੱਥੇ ਇਹਦੇ ਮਾਂ-ਬਾਪ ਤੇ ਭਰਾਵਾਂ ਨੇ ਬਿਲਕੁਲ ਕੱਟ ਆਫ ਸੀ, ਉਹਨਾਂ ਨਾਲ ਬੋਲਚਾਲ ਬੰਦ ਸੀ। ਇਹਦਾ ਆਪਣੀ ਭੈਣ ਦੇ ਨਾਲ ਬੋਲਚਾਲ ਹੈਗਾ ਸੀ। ਹੁਣ ਉਹਦੇ ਕੋਲ ਆ ਕੇ ਰਹਿੰਦੀ 2 ਮਹੀਨੇ, ਇੱਥੇ ਰਿਸ਼ਤੇਦਾਰੀਆਂ ਦੇ ਵਿੱਚ ਘੁੰਮਦੀ ਫਿਰਦੀ, ਉਸ ਤੋਂ ਬਾਅਦ ਵਾਪਸ ਚਲੀ ਜਾਂਦੀ। ਭੈਣ ਦੇ ਕੋਲ ਰਹਿੰਦੀ ਆ 2 ਮਹੀਨੇ। ਜਿਸ ਦਿਨ ਇਹਨੇ ਜਾਣਾ ਹੁੰਦਾ, ਉਸ ਦਿਨ ਦੀ ਰਾਤ ਨੂੰ ਹੁਣ ਇਹਦਾ ਇੱਕ ਭਾਣਜਾ ਸੀ 22 ਸਾਲ ਦਾ ਬੱਬੀ, ਉਹ ਹਮੇਸ਼ਾ ਇਹਦੇ ਪਿੱਛੇ ਪਿਆ ਰਹਿੰਦਾ ਸੀ ਵੀ ਇਹਨੂੰ ਨਾਲ ਲੈ ਕੇ ਜਾਏ, ਇਹਨੂੰ ਫਿਨਲੈਂਡ ਲੈ ਕੇ ਜਾਏ ਕਿਸੇ ਵੀ ਤਰੀਕੇ, ਕਿਉਂਕਿ ਉਹ ਵੀ ਚਾਹੁੰਦਾ ਸੀ ਵੀ ਉਹ ਬਾਹਰ ਜਾ ਕੇ ਤੇ ਪੈਸਾ ਕਮਾਏ। 2 ਮਹੀਨੇ ਉਹ ਗੱਡੀ ਦੇ ਵਿੱਚ ਘੁਮਾਉਂਦਾ ਫਿਰਾਂਦਾ, ਸਾਰਾ ਕੁਝ ਨਾਰਮਲ ਹੁੰਦਾ, ਇਹਦੇ ਬੱਚਿਆਂ ਵਰਗਾ ਸੀ। ਭਾਣਜੇ 'ਚ ਤੇ ਬੱਚੇ 'ਚ ਆਪਣੇ 'ਚ, ਪੁੱਤਰ 'ਚ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ। ਜਦੋਂ ਜਾਣ ਦਾ ਟਾਈਮ ਹੁੰਦਾ, ਉਸ ਸਮੇਂ ਇੱਕ ਦਿਨ ਸੁੱਤੇ ਪਏ ਭਣੇਵੇਂ ਤੇ ਆਪਣੇ ਤੇ ਨਿਗਾਹ ਪੈਂਦੀ ਹੈ ਜਤਿੰਦਰਪਾਲ ਦੀ। ਉਹ ਇੱਕ ਹੱਟਾ ਕੱਟਾ ਨੌਜਵਾਨ ਸੀ, ਬਹੁਤ ਵਧੀਆ ਸਰੀਰ ਦਾ ਮਾਲਕ ਸੀ। ਜਦੋਂ ਉਹਨੂੰ ਸੁੱਤੇ ਪਏ ਨੂੰ ਦੇਖਦੀ ਹੈ, ਕਿਉਂਕਿ ਸ਼ੈਤਾਨ ਸਕਿੰਟਾਂ ਦੇ ਵਿੱਚ ਦਿਮਾਗ ਦੇ ਵਿੱਚ ਆ ਜਾਂਦਾ, ਉੱਥੇ ਜਤਿੰਦਰ ਆਪਣੇ ਭਾਣਜੇ ਨੂੰ ਹੀ ਗਲਤ ਨਜ਼ਰ ਨਾਲ ਦੇਖਦੀ ਹੈ। ਉਹਦੇ ਦਿਮਾਗ ਦੇ ਵਿੱਚ ਕਈ ਖਿਆਲ ਆਉਂਦੇ ਨੇ, ਪਰ ਫਿਰ ਆਪਣੇ ਆਪ ਨੂੰ ਸੰਭਾਲਦੀ ਹੈ, ਵਾਸ਼ਰੂਮ ਜਾਂਦੀ ਹੈ ਤੇ ਆ ਕੇ ਸੌਂ ਜਾਂਦੀ ਹੈ। ਪਰ ਹੁਣ ਉਹਦੀਆਂ ਅੱਖਾਂ ਦੇ ਵਿੱਚ ਨੀਂਦ ਨਹੀਂ ਹੁੰਦੀ, ਉਹਦੀਆਂ ਅੱਖਾਂ ਦੇ ਵਿੱਚ ਹੁੰਦਾ ਉਹਦਾ 22 ਸਾਲ ਦਾ ਭਣੇਵਾਂ ਬੱਬੀ। ਦੂਜੇ ਦਿਨ ਉਹਨੇ ਜਾਣਾ ਸੀ। ਬੱਬੀ ਉਹਨਾਂ ਨੂੰ ਏਅਰਪੋਰਟ ਚੜ੍ਹਾਉਣ ਜਾਂਦਾ। ਉੱਥੇ ਉਹ ਬੱਬੀ ਨੂੰ ਪੈਸੇ ਵੀ ਦਿੰਦੀ ਹੈ ਵੀ ਤੂੰ ਖਾ ਪੀ ਤੇ ਐਸ਼ ਕਰ। ਉਹ ਕਹਿੰਦਾ ਵੀ ਮੈਨੂੰ ਫਿਨਲੈਂਡ ਲੈ ਜਾਓ ਮਾਸੀ। ਉਹ ਕਹਿੰਦਾ ਠੀਕ ਹੈ, ਮੈਂ ਤੇਰਾ ਕਰਦੀ ਹਾਂ ਕੋਈ ਨਾ ਕੋਈ ਜੁਗਾੜ। ਚਲੀ ਜਾਂਦੀ ਹੈ। ਉਸ ਤੋਂ ਬਾਅਦ ਹੁਣ ਵਾਰੀ ਹੁੰਦੀ ਹੈ ਬਸੰਤ ਸਿੰਘ ਦੀ, ਤੇ ਬਸੰਤ ਸਿੰਘ ਦੇ ਹੱਥੋਂ 5 ਲੱਖ ਰੁਪਈਆ ਹੋਰ ਭੇਜਦੀ ਹੈ। ਉਹ ਕਹਿੰਦੀ ਹੈ ਵੀ ਬੱਬੀ ਨੇ ਗੱਡੀ ਲੈਣੀ ਹੈ, 5 ਲੱਖ ਰੁਪਈਆ ਉਹਨੂੰ ਦੇ ਦਿਓ। ਬੱਬੀ ਨੂੰ ਫੋਨ ਕਰ ਦਿੱਤਾ ਜਾਂਦਾ ਹੈ, 5 ਲੱਖ ਰੁਪਈਆ ਇਹਨੂੰ ਮਿਲਦਾ ਹੈ। ਹੁਣ 2006 ਦੇ ਵਿੱਚ ਜਤਿੰਦਰਪਾਲ ਫਿਰ ਪੰਜਾਬ ਆਉਂਦੀ ਹੈ ਆਪਣੇ ਬੱਚਿਆਂ ਦੇ ਨਾਲ ਤੇ ਆਪਣੀ ਭੈਣ ਕੋਲ ਰੁਕਦੀ ਹੈ। ਪਰ ਹੁਣ ਜਤਿੰਦਰ ਪਹਿਲਾਂ ਵਾਂਗੂ ਨਹੀਂ ਸੀ ਆਈ, ਉਹਦੇ ਦਿਮਾਗ ਦੇ ਵਿੱਚ ਹੁਣ ਕੁਝ ਹੋਰ ਚੱਲਦਾ ਸੀ ਤੇ ਆਪਣੀ ਪਲੈਨਿੰਗ ਨੂੰ ਅਸਲੀ ਰੰਗ ਦੇਣ ਆਈ ਸੀ।
ਆਪਣੀ ਭੈਣ ਦੇ ਘਰ ਸਾਰਾ ਪਰਿਵਾਰ ਥੱਲੇ ਸੌਂਦਾ ਸੀ, ਜਿਹੜਾ ਬੱਬੀ ਸੀ ਉਹ ਉੱਪਰ ਸੌਂਦਾ ਸੀ ਤੇ ਮਾਸੀ ਵੀ ਕਿਸੇ ਨਾ ਕਿਸੇ ਬਹਾਨੇ ਉੱਪਰ ਜਾ ਕੇ ਸੌਣਾ ਸ਼ੁਰੂ ਕਰ ਦਿੰਦੀ ਹੈ ਬੱਬੀ ਦੇ ਨਾਲ, ਕਿਉਂ ਕਿਸੇ ਨੂੰ ਕੋਈ ਸ਼ੱਕ ਵੀ ਨਹੀਂ ਹੁੰਦੀ ਵੀ ਆਪਣੇ ਬੇਟੇ ਦੇ ਨਾਲ ਹੀ ਸੁੱਤੀ ਹੈ, ਬੇਟੇ ਤੇ ਭਣੇਵੇਂ 'ਚ ਫਰਕ ਕੀ ਹੈ। ਪਰ ਉੱਥੇ ਜਤਿੰਦਰਪਾਲ ਜਾ ਕੇ ਬੱਬੀ ਦੇ ਬੈੱਡ ਦੇ ਵਿੱਚ, ਕਹਿ ਲਈਏ ਵੀ ਉਹਦੇ ਮੰਜੇ ਤੇ ਉਹਦੇ ਨਾਲ ਜਾ ਕੇ ਸੌਂ ਜਾਂਦੀ ਹੈ। ਉਹਦੇ ਨਾਲ ਜਦੋਂ ਗਲਤ ਹਰਕਤਾਂ ਕਰਦੀ ਹੈ ਤਾਂ ਬੱਬੀ ਇੱਕਦਮ ਡਰ ਕੇ ਉੱਠਦਾ। ਉਹ ਕਹਿੰਦਾ, ਮਾਸੀ ਇਹ ਕੀ ਕਰ ਰਹੇ ਹੋ, ਮੈਂ ਤੁਹਾਡੇ ਬੱਚਿਆਂ ਵਰਗਾ। ਪਰ ਜਤਿੰਦਰਪਾਲ ਉੱਥੇ ਉਹਨੂੰ ਚੁੱਪ ਕਰਾਉਂਦੀ ਹੈ ਤੇ ਉਹਦਾ ਕਹਿਣਾ ਹੁੰਦਾ ਵੀ ਜੇ ਤੂੰ ਬਾਹਰ ਜਾਣਾ ਹੈ ਤੇ ਜੋ ਮੈਂ ਕਹਿ ਰਹੀ ਹਾਂ ਉਹ ਕਰ, ਨਹੀਂ ਤਾਂ ਸਾਰੀ ਜ਼ਿੰਦਗੀ ਇੱਥੇ ਹੀ ਰਹੇਗਾ। ਬੱਬੀ ਦੇ ਦਿਮਾਗ ਦੇ ਵਿੱਚ ਵੀ ਲਾਲਚ ਆਉਂਦਾ। ਹੁਣ ਇੱਕ ਔਰਤ ਤੇ ਇੱਕ ਮਰਦ ਜਦੋਂ ਇਕੱਠੇ ਹੋਣ ਤਾਂ ਬਹਿਕਣਾ ਲਾਜ਼ਮੀ ਹੋ ਜਾਂਦਾ। ਜਤਿੰਦਰ ਜਦੋਂ ਉਹਦੇ ਨਾਲ ਹਰਕਤਾਂ ਕਰਦੀ ਹੈ ਤਾਂ ਫਿਰ ਇਹਨਾਂ ਦੇ ਵਿੱਚ ਇੱਕ ਜਿਹੜਾ ਪਵਿੱਤਰ ਰਿਸ਼ਤਾ ਹੁੰਦਾ, ਮਾਂ ਤੇ ਮਾਸੀ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ, ਉਹ ਰਿਸ਼ਤਾ ਕਹਿ ਲਓ ਵੀ ਧੱਜੀਆਂ ਉੱਡ ਜਾਂਦੀਆਂ ਨੇ, ਉਹ ਨਾਪਾਕ ਹੋ ਜਾਂਦਾ, ਇੱਕ ਪਾਕ ਰਿਸ਼ਤਾ। ਜਦੋਂ ਇੱਕ ਵਾਰੀ ਇਹ ਸਾਰਾ ਕੁਝ ਹੁੰਦਾ, ਹੁਣ ਬੱਬੀ ਨੂੰ ਵੀ ਆਦਤ ਲੱਗ ਜਾਂਦੀ ਹੈ ਜਤਿੰਦਰਪਾਲ ਦੀ ਤੇ ਜਤਿੰਦਰ ਨੂੰ ਬੱਬੀ ਦੀ। ਇਹ ਫਿਰ ਇਹਨਾਂ ਦੇ ਵਿੱਚ ਲਗਾਤਾਰ ਚੱਲਦਾ ਰਹਿੰਦਾ। 2 ਮਹੀਨੇ ਇੱਥੇ ਰਹਿੰਦੀ ਹੈ, 2 ਮਹੀਨੇ ਇਹ ਰੋਜ਼ ਉੱਪਰ ਸੌਂਦੇ ਸੀ ਤੇ ਰੋਜ਼ ਇਹਨਾਂ ਦਾ ਇਹੀ ਕੁਝ ਚੱਲਦਾ ਸੀ। ਜਤਿੰਦਰਪਾਲ ਬੱਬੀ ਤੇ ਖੁੱਲਾ ਪੈਸਾ ਖਰਚ ਕਰਦੀ ਹੈ, ਜਾਣ ਵੇਲੇ ਵੀ ਉਹਨੂੰ ਪੈਸੇ ਦਿੱਤੇ ਜਾਂਦੇ ਨੇ। ਹੁਣ ਬੱਬੀ ਦਾ ਕਹਿਣਾ ਸੀ ਵੀ ਜਿਹੜੇ 5 ਲੱਖ ਰੁਪਈਆ ਸੀ ਉਹ ਜਦੋਂ ਉਹਦਾ ਮਾਸੜ ਮੰਗੇਗਾ ਤੇ ਉਹ ਕੀ ਕਹੇਗਾ? ਉਹਦਾ ਕਹਿਣਾ ਸੀ ਮੈਂ ਆਪੇ ਸੰਭਾਲ ਲਾਂਗੀ, ਬਸ ਤੂੰ ਐਸ਼ ਕਰ, ਉਹ ਮੇਰੇ ਤੇ ਛੱਡ। ਜਤਿੰਦਰ ਚਲੀ ਜਾਂਦੀ ਹੈ ਤੇ ਬਸੰਤ ਹੁਣ ਇੱਥੇ ਜ਼ਮੀਨਾਂ ਖਰੀਦਣੋਂ ਨਹੀਂ ਹਟਦਾ ਤੇ ਇਹਨਾਂ ਦੀਆਂ ਆਪਸ ਦੇ ਵਿੱਚ ਲੜਾਈਆਂ। ਦੂਜੇ ਪਾਸੇ ਜਤਿੰਦਰ ਨੂੰ ਹੁਣ ਬੱਬੀ ਦੀ ਆਦਤ ਲੱਗ ਚੁੱਕੀ ਸੀ ਤੇ ਦੂਜਿਆਂ ਨੂੰ ਇਹ ਸੀ ਵੀ ਬੱਬੀ ਨੂੰ ਕਿਸੇ ਤਰੀਕੇ ਇੱਥੇ ਲੈ ਕੇ ਆਇਆ ਜਾਵੇ, ਕਿਉਂਕਿ ਬਸੰਤ ਦੀਆਂ ਤੇ ਉਹਦੀਆਂ ਹੁਣ ਦੂਰੀਆਂ ਵੱਧ ਚੁੱਕੀਆਂ ਸੀ, ਇਹਨਾਂ ਦਾ ਮੇਲ ਮਿਲਾਪ ਨਾ ਦੇ ਬਰਾਬਰ ਸੀ। ਉਹ ਕਿਸੇ ਤਰੀਕੇ ਵੀ ਉਹਨੂੰ ਫਿਨਲੈਂਡ ਲਿਆਉਣਾ ਚਾਹੁੰਦੀ ਸੀ। ਉਹਦੇ ਲਈ ਫਿਰ ਉਹਦੇ ਦਿਮਾਗ ਦੇ ਵਿੱਚ ਖਤਰਨਾਕ ਪਲਾਨਿੰਗ ਜਨਮ ਲੈਂਦੀ ਹੈ। ਹੁਣ ਵਾਰੀ ਸੀ ਬਸੰਤ ਸਿੰਘ ਦੇ ਪੰਜਾਬ ਜਾਣ ਦੀ। 15 ਸਤੰਬਰ 2008 ਨੂੰ ਬਸੰਤ ਸਿੰਘ ਪੰਜਾਬ ਜਾਂਦਾ ਹੈ। ਜਦੋਂ ਪੰਜਾਬ ਉੱਥੇ ਪਹੁੰਚਦਾ ਤੇ ਉਹਦਾ ਡਰਾਈਵਰ ਬਣਦਾ ਬੱਬੀ। ਉਹਨੂੰ ਬੱਬੀ ਆਪਣੀ ਗੱਡੀ ਦੇ ਵਿੱਚ ਘੁਮਾਉਂਦਾ ਫਿਰਾਂਦਾ, ਜਿੱਥੇ ਮਰਜ਼ੀ ਲੈ ਕੇ ਜਾਣਾ ਹੋਵੇ ਉਹ ਬੱਬੀ ਨੇ ਲੈ ਕੇ ਜਾਣਾ ਸੀ। ਕੁਝ ਦਿਨ ਉਹ ਲੁਧਿਆਣੇ ਰਹਿੰਦਾ, ਆਪਣੇ ਪਿੰਡ ਰਹਿੰਦਾ। ਫਿਰ ਇੱਕ ਦਿਨ ਲੁਧਿਆਣੇ ਤੋਂ ਨਿਕਲਦੇ ਨੇ 19 ਸਤੰਬਰ 2008 ਨੂੰ। ਬਸੰਤ ਨੇ ਆਪਣੀ ਭੈਣ ਕੋਲ ਜਾਣਾ ਹੁੰਦਾ ਮਲਕ ਪਿੰਡ। ਇਹ ਰਸਤੇ ਦੇ ਵਿੱਚ ਇੱਕ ਢਾਬੇ ਤੇ ਖਾਣਾ ਖਾਂਦੇ ਨੇ। ਉਸ ਤੋਂ ਬਾਅਦ ਨਾ ਤਾਂ ਇਹ ਮਲਕ ਪਹੁੰਚਦੇ ਨੇ, ਨਾ ਕਿਤੇ ਹੋਰ ਪਹੁੰਚਦੇ ਨੇ, ਇਹਦਾ ਕਿਤੇ ਵੀ ਪਤਾ ਨਹੀਂ ਲੱਗਦਾ। ਫਿਰ ਬਸੰਤ ਸਿੰਘ ਦੇ ਭਰਾ ਨੂੰ ਇੱਕ ਫੋਨ ਜਾਂਦਾ ਵੀ 10 ਕਰੋੜ ਰੁਪਈਆ ਦਿਓ, ਨਹੀਂ ਤੇ ਬੱਬੀ ਨੂੰ ਤੇ ਬਸੰਤ ਸਿੰਘ ਨੂੰ ਮਾਰ ਦਿੱਤਾ ਜਾਏਗਾ। ਉਹ ਘਬਰਾ ਜਾਂਦੇ ਨੇ ਵੀ ਇਹ ਇੱਕਦਮ ਕੀ ਹੋਇਆ। ਉਹ ਫਟਾਫਟ ਪੁਲਿਸ ਕੋਲ ਪਹੁੰਚਦੇ ਨੇ, ਰਿਪੋਰਟ ਦਰਜ ਕਰਾਈ ਜਾਂਦੀ ਹੈ। ਪੁਲਿਸ ਭਾਲ ਕਰਦੀ ਹੈ ਵੀ ਕਿਹੜੇ ਨੰਬਰ ਤੋਂ ਫੋਨ ਆਇਆ। ਜਦੋਂ ਉਹਦਾ ਪਤਾ ਕੀਤਾ ਜਾਂਦਾ ਤਾਂ ਪਤਾ ਲੱਗਦਾ ਉਹ ਨੰਬਰ ਬਸੰਤ ਸਿੰਘ ਦਾ ਸੀ।
ਵੀ ਕਿਡਨੈਪਰਾਂ ਨੇ ਉਹਦੇ ਹੀ ਫੋਨ ਤੋਂ ਫੋਨ ਕੀਤਾ। ਪੁਲਿਸ ਅਜੇ ਭਾਲ ਕਰਦੀ ਹੁੰਦੀ ਹੈ, ਪਰ ਬਸੰਤ ਸਿੰਘ ਦਾ ਕਿਤੇ ਵੀ ਪਤਾ ਨਹੀਂ ਲੱਗਦਾ ਤੇ ਬੱਬੀ ਦਾ ਵੀ ਨਹੀਂ ਪਤਾ ਲੱਗਦਾ। ਪੁਲਿਸ ਫਿਰ ਪਤਾ ਕਰਦੀ ਹੈ ਵੀ ਕਿੱਥੋਂ ਚੱਲੇ, ਕਿੱਥੇ ਰੁਕੇ, ਤੇ ਪੁਲਿਸ ਨੂੰ ਪਤਾ ਲੱਗਦਾ ਵੀ ਇੱਕ ਢਾਬੇ ਤੇ ਇਹਨਾਂ ਨੇ ਰੋਟੀ ਖਾਧੀ। ਹੁਣ ਉਹ ਢਾਬੇ ਵਾਲਿਆਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਵੀ ਇੱਥੇ ਰੋਟੀ ਖਾਣ ਤੋਂ ਬਾਅਦ ਤਿੰਨ ਮੋਟਰਸਾਈਕਲ ਵੀ ਇੱਥੇ ਆ ਕੇ ਰੁਕਦੇ ਸੀ। ਜਦੋਂ ਇਹ ਗੱਡੀ ਇੱਥੋਂ ਨਿਕਲਦੀ ਹੈ, ਦੋਨੋਂ ਜਣੇ ਸਵਾਰ ਹੁੰਦੇ ਨੇ, ਇਹਨਾਂ ਦੇ ਪਿੱਛੇ ਤਿੰਨ ਮੋਟਰਸਾਈਕਲ ਵਾਲੇ ਲੱਗਦੇ ਨੇ। ਸ਼ੱਕ ਹੁੰਦਾ ਉਹਨਾਂ ਤੇ, ਉਹਨਾਂ ਦੇ ਨੰਬਰ ਲਏ ਜਾਂਦੇ ਨੇ। ਹੁਣ ਪੁਲਿਸ ਨੂੰ ਤੇ ਘਰ ਵਾਲਿਆਂ ਨੂੰ ਇਹ ਸੀ ਵੀ ਬਸੰਤ ਸਿੰਘ ਤੇ ਬੱਬੀ ਕਿਡਨੈਪ ਹੋਏ ਨੇ, ਪਰ 23 ਤਰੀਕ ਨੂੰ ਧਰਮਕੋਟ ਪੁਲਿਸ ਨੂੰ ਇੱਕ ਫੋਨ ਕਾਲ ਆਉਂਦੀ ਹੈ, ਕੈਲਾਂਵਾਲੀ ਪਿੰਡ ਦੇ ਨੇੜੇ ਨਹਿਰ ਦੇ ਵਿੱਚ ਇੱਕ ਲਾਸ਼ ਹੁੰਦੀ ਹੈ। ਪੁਲਿਸ ਉੱਥੇ ਪਹੁੰਚਦੀ ਹੈ, ਉੱਥੇ ਜਾ ਕੇ ਲਾਸ਼ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਜਦੋਂ ਉਹਦੇ ਬਾਰੇ ਪਤਾ ਕੀਤਾ ਜਾਂਦਾ ਤਾਂ ਪਤਾ ਲੱਗਦਾ ਵੀ ਇਹ NRI Basant Singh ਦੀ ਲਾਸ਼ ਹੈ। ਹੁਣ ਜਿਹੜਾ ਕਿਡਨੈਪਿੰਗ ਦਾ ਮਾਮਲਾ ਸੀ, ਉਹ ਕਤਲ ਦੇ ਮਾਮਲੇ ਦੇ ਵਿੱਚ ਤਬਦੀਲ ਹੋ ਚੁੱਕਿਆ ਸੀ ਤੇ ਬੱਬੀ ਦਾ ਕਿਤੇ ਪਤਾ ਨਹੀਂ ਸੀ। ਹੁਣ ਪੁਲਿਸ ਨੂੰ ਇਹ ਵੀ ਸੀ ਵੀ ਬੱਬੀ ਕਿਡਨੈਪਰਾਂ ਕੋਲ ਹੋਏਗਾ, ਪਰ ਪੁਲਿਸ ਨੂੰ ਇਹ ਵੀ ਸੀ ਵੀ ਬੱਬੀ ਕੋਲ, ਜਿਹਦੇ ਕੋਲ ਕੁਛ ਨਹੀਂ, ਉਹਨੂੰ ਕਿਡਨੈਪਰਾਂ ਨੇ ਨਹੀਂ ਮਾਰਿਆ ਤੇ ਜਿਹੜਾ NRI ਸੀ, ਜਿੱਥੋਂ ਉਹਨਾਂ ਨੂੰ ਕੁਝ ਮਿਲ ਸਕਦਾ ਸੀ, ਉਹਦਾ ਕਤਲ ਕਰ ਦਿੱਤਾ ਜਾਂਦਾ। ਤੇ ਪੋਸਟਮਾਰਟਮ ਜਦੋਂ ਹੁੰਦਾ, ਪੋਸਟਮਾਰਟਮ ਦੇ ਵਿੱਚ ਪਤਾ ਲੱਗਦਾ ਵੀ ਤੇਜ਼ਧਾਰ ਹਥਿਆਰ ਦੇ ਨਾਲ ਗਲਾ ਵੱਢਿਆ ਗਿਆ ਸੀ। ਹੁਣ ਜਿਹੜੇ ਮੋਟਰਸਾਈਕਲਾਂ ਦਾ ਪਤਾ ਲੱਗਾ ਸੀ, ਉਹਦਾ ਨੰਬਰ ਤੋਂ ਫਿਰ ਪਤਾ ਕੀਤਾ ਜਾਂਦਾ ਤਾਂ ਮੋਟਰਸਾਈਕਲ ਦਾ ਪਤਾ ਲੱਗਦਾ ਪ੍ਰਦੀਪ ਸਿੰਘ ਦੀਪੇ ਦਾ ਹੁੰਦਾ। ਫਿਰ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਉਹਨੂੰ ਜਦੋਂ ਗ੍ਰਿਫਤਾਰ ਕੀਤਾ ਜਾਂਦਾ, ਫਿਰ ਇੱਕ ਸਟੋਰੀ ਸੁਣਾਉਂਦਾ। ਉਸ ਤੋਂ ਬਾਅਦ ਤਿੰਨ ਜਣਿਆਂ ਨੂੰ ਹੋਰ ਗ੍ਰਿਫਤਾਰ ਕੀਤਾ ਜਾਂਦਾ। ਪ੍ਰਦੀਪ ਸਿੰਘ ਜੋ ਸਟੋਰੀ ਸੁਣਾਉਂਦਾ, ਉਹਦੇ ਮੁਤਾਬਕ ਫਿਰ ਪ੍ਰਦੀਪ ਸਿੰਘ ਨੂੰ ਤਾਂ ਗ੍ਰਿਫਤਾਰ ਕਰ ਹੀ ਲਿਆ ਸੀ, ਉਸ ਤੋਂ ਬਾਅਦ ਗੁਰਮੀਤ ਸਿੰਘ ਨੂੰ ਤੇ ਹੰਸਦੀਪ ਨੂੰ ਗ੍ਰਿਫਤਾਰ ਕੀਤਾ ਜਾਂਦਾ। ਜਦੋਂ ਤਿੰਨਾਂ ਤੋਂ ਫਿਰ ਆਹਮਣੇ ਸਾਹਮਣੇ ਬਿਠਾ ਕੇ ਪੁੱਛਗਿੱਛ ਹੁੰਦੀ ਹੈ ਤਾਂ ਫਿਰ ਉਸ ਤੋਂ ਬਾਅਦ ਬੱਬੀ ਨੂੰ ਗ੍ਰਿਫਤਾਰ ਕੀਤਾ ਜਾਂਦਾ। ਫਿਰ ਜਿਹੜੀ ਸਟੋਰੀ ਨਿਕਲ ਕੇ ਬਾਹਰ ਆਉਂਦੀ ਹੈ ਤਾਂ ਪਤਾ ਲੱਗਦਾ ਵੀ ਇਹ ਸਾਰੇ ਕਾਸੇ ਦੀ ਜਿਹੜੀ ਮਾਸਟਰਮਾਈਂਡ ਸੀ, ਉਹ ਜਤਿੰਦਰਪਾਲ ਕੌਰ ਸੀ, ਫਿਨਲੈਂਡ ਦੇ ਵਿੱਚ ਬੈਠੀ ਹੋਈ। ਜਤਿੰਦਰ ਕੌਰ ਦਾ ਬੱਬੀ ਨੂੰ ਕਹਿਣਾ ਸੀ ਵੀ ਜੇ ਤੂੰ ਇੱਥੇ ਆਉਣਾ ਹੈ ਤੇ ਤੈਨੂੰ ਬਸੰਤ ਸਿੰਘ ਨੂੰ ਟਿਕਾਣੇ ਲਾਣਾ ਪਏਗਾ, ਇਹਨੂੰ ਇਸ ਹਾਲਾਤ ਦੇ ਵਿੱਚ ਪਹੁੰਚਾਉਣਾ ਵੀ ਇਹ ਬਿਲਕੁਲ ਅਪਾਹਿਜ ਹੋ ਜੇ, ਕਿਤੇ ਆ ਜਾ ਨਾ ਸਕੇ। ਜਤਿੰਦਰ ਨੂੰ ਇਹ ਸੀ ਵੀ ਇਹਨੂੰ ਅਪਾਹਿਜ ਕਰ ਦਿੱਤਾ ਜਾਏਗਾ ਤੇ ਇਹਦੇ ਡਰਾਈਵਰ ਦੇ ਰੂਪ ਦੇ ਵਿੱਚ ਉਹ ਬੱਬੀ ਨੂੰ ਫਿਨਲੈਂਡ ਬੁਲਾਏਗੀ ਤੇ ਇੱਥੇ ਇਹ ਨਾ ਕੋਈ ਵੇਖਣ ਵਾਲਾ, ਨਾ ਰੋਕਣ ਵਾਲਾ, ਨਾ ਟੋਕਣ ਵਾਲਾ, ਨਾ ਕੋਈ ਪੁੱਛਣ ਵਾਲਾ, ਤੇ ਇਹ ਆਰਾਮ ਨਾਲ ਆਪਣੀਆਂ ਜਿਹੜੀਆਂ ਜ਼ਰੂਰਤਾਂ ਨੇ ਉਹ ਬੱਬੀ ਤੋਂ ਪੂਰੀਆਂ ਕਰ ਸਕਦੀ ਹੈ। ਤੇ ਬੱਬੀ ਦੇ ਦਿਮਾਗ ਦੇ ਵਿੱਚ ਵੀ ਲਾਲਚ ਹੁੰਦਾ ਵੀ ਉਹ ਫਿਨਲੈਂਡ ਜਾਏਗਾ ਤੇ 5 ਲੱਖ ਰੁਪਈਆ ਜਿਹੜਾ ਆਇਆ ਉਹਦੇ ਕੋਲ, ਉਹ ਵੀ ਨਹੀਂ ਦੇਣਾ ਪਏਗਾ। ਫਿਰ ਦੋਨਾਂ ਦੀ ਪਲਾਨਿੰਗ ਹੁੰਦੀ ਹੈ। ਪਲਾਨਿੰਗ ਜਤਿੰਦਰ ਕੌਰ ਦੱਸਦੀ ਹੈ ਵੀ ਹੁਣ 15 ਸਤੰਬਰ ਨੂੰ ਇਹਨੇ ਆਉਣਾ ਤੇ ਇਹਦੇ ਨਾਲ ਤੂੰ ਰਹਿਣਾ ਤੇ ਉਸੇ ਦੌਰਾਨ ਇਹਦਾ ਕੰਮ ਕਰਨਾ। ਫਿਰ ਇਹ ਪ੍ਰਦੀਪ ਸਿੰਘ ਦੀਪਾ ਨਾਲ ਕੰਟੈਕਟ ਕਰਦਾ ਹੈ। ਗੁਰਦੀਪ ਤੇ ਹੰਸਦੀਪ ਤਿੰਨਾਂ ਜਣਿਆਂ ਨੂੰ ਸੁਪਾਰੀ ਦਿੱਤੀ ਜਾਂਦੀ ਹੈ ਇਹਨੂੰ ਜ਼ਖਮੀ ਕਰਨ ਦੀ, ਵੀ ਜ਼ਖਮੀ ਵੀ ਇਸ ਤਰੀਕੇ ਨਾਲ ਉਦੋਂ ਬਾਅਦ ਇਹ ਚੱਲ ਫਿਰ ਨਾ ਸਕੇ। ਪਰ ਉੱਥੇ ਨਸ਼ੇ ਦੇ ਹਾਲਾਤ ਦੇ ਵਿੱਚ ਜਿਹੜਾ ਪ੍ਰਦੀਪ ਸਿੰਘ ਦੀਪਾ ਹੈ, ਉਹਦੇ ਗਲੇ ਤੇ ਤਲਵਾਰ ਚਲਾ ਦਿੰਦਾ ਹੈ, ਜਿਹਦੇ ਨਾਲ ਉਹਦਾ ਵੱਢਿਆ ਜਾਂਦਾ ਤੇ ਉਹਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਜਿਹੜੀ ਇਹਨਾਂ ਦੀ ਪਲਾਨਿੰਗ ਸੀ, ਉਹ ਫੇਲ ਹੋ ਜਾਂਦੀ ਹੈ। ਫਿਰ ਇਹ ਦੇਖਦੇ ਨੇ ਵੀ ਹੁਣ ਕੀਤਾ ਕੀ ਜਾਏ। ਫਿਰ ਇਹ ਮਾਮਲਾ ਕਿਡਨੈਪਿੰਗ ਦਾ ਬਣਾਇਆ ਜਾਂਦਾ ਹੈ। ਮਾਰਨ ਤੋਂ ਬਾਅਦ ਜਿਹੜੀ ਲਾਸ਼ ਸੀ, ਉਹ ਨਹਿਰ ਦੇ ਵਿੱਚ ਸੁੱਟ ਦਿੱਤੀ ਜਾਂਦੀ ਹੈ।
ਇਹਨਾਂ ਚਾਰਾਂ ਜਣਿਆਂ ਨੂੰ ਤਾਂ ਗ੍ਰਿਫਤਾਰ ਕੀਤਾ ਹੀ ਸੀ, ਹੁਣ ਅੰਤਿਮ ਸੰਸਕਾਰ ਵਾਸਤੇ ਬਸੰਤ ਕੌਰ ਵੀ ਪੰਜਾਬ ਆਉਂਦੀ ਹੈ। ਪਰ ਜਦੋਂ ਉਹਨੂੰ ਪਤਾ ਲੱਗਦਾ ਵੀ ਸਾਰੇ ਜਣੇ ਗ੍ਰਿਫਤਾਰ ਹੋ ਚੁੱਕੇ ਨੇ ਤੇ ਉਹ ਵੀ ਅੰਡਰਗਰਾਉਂਡ ਹੋ ਜਾਂਦੀ ਹੈ। ਪੁਲਿਸ ਦੀ ਘੇਰਾਬੰਦੀ ਵੱਧਦੀ ਹੈ, ਉਹਨੂੰ ਅਖੀਰ ਗ੍ਰਿਫਤਾਰ ਕੀਤਾ ਜਾਂਦਾ ਹੈ। ਫਿਰ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਕੇਸ ਚੱਲਦਾ ਹੈ। ਫਿਰ ਜਤਿੰਦਰਪਾਲ ਕੌਰ ਜਿਹੜੀ ਪਤਨੀ ਸੀ, ਬੱਬੀ ਜਿਹੜਾ ਭਾਣਜਾ ਸੀ, ਪ੍ਰਦੀਪ ਸਿੰਘ, ਗੁਰਨੀਤ ਸਿੰਘ ਤੇ ਹੰਸਦੀਪ, ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਇੱਕ ਔਰਤ ਜਿਹਨੇ ਆਪਣੇ ਪਿਆਰ ਦਾ 9 ਸਾਲ ਇੰਤਜ਼ਾਰ ਕੀਤਾ, ਉਦੋਂ ਵੀ ਉਹਨੇ ਆਪਣੇ ਆਪ ਨੂੰ ਸੰਭਾਲ ਕੇ ਰੱਖਿਆ। ਵਿਆਹ ਹੋਇਆ, ਵਿਆਹ ਤੋਂ ਬਾਅਦ ਬੱਚੇ ਹੋਏ, ਜਦੋਂ ਉਹਦੀ ਉਮਰ 45 ਸਾਲ ਹੋ ਗਈ, ਜਦੋਂ ਬੰਦਾ ਬੁਢਾਪੇ ਵੱਲ ਹੁੰਦਾ, ਉਦੋਂ ਉਹਦਾ ਐਸਾ ਇਸ਼ਕ ਜਾਗਿਆ, ਐਸੀ ਜਿਸਮਾਨੀ ਭੁੱਖ ਜਾਗੀ ਤੇ ਉਹਨੇ ਇਹ ਵੀ ਨਹੀਂ ਦੇਖਿਆ ਵੀ ਇਹਦੇ ਨਾਲ ਇਹਦਾ ਰਿਸ਼ਤਾ ਕੀ ਹੈ, ਇਹ ਤੋਂ ਕਿੰਨਾ ਛੋਟਾ ਹੈ। ਅੱਧੋ ਅੱਧ ਤਾਂ ਉਮਰ ਦਾ ਫਰਕ ਸੀ ਤੇ ਭਣੇਵੇਂ ਤੇ ਬੇਟੇ ਦੇ ਵਿੱਚ ਕੋਈ ਫਰਕ ਨਹੀਂ ਮੰਨਿਆ ਜਾਂਦਾ, ਮਾਸੀ ਨੂੰ ਵੀ ਮਾਂ ਹੀ ਸਮਝਿਆ ਜਾਂਦਾ। ਪਰ ਇਹਨਾਂ ਦੋਨਾਂ ਦੇ ਵਿੱਚ ਇਹ ਇੱਕ ਪਾਕ ਜਿਹੜਾ ਰਿਸ਼ਤਾ ਸੀ ਉਹ ਨਾਪਾਕ ਹੋ ਜਾਂਦਾ ਤੇ ਇਹਨਾਂ ਦੇ ਆਪਸੀ ਸਬੰਧ ਬਣਦੇ ਨੇ। ਫਿਰ ਇੱਥੇ ਨਹੀਂ ਰੁਕਦੀ, ਕਹਿੰਦੇ ਨੇ ਜਦੋਂ ਕਿਸੇ ਦੇ ਅੰਦਰ ਸ਼ੈਤਾਨ ਹਾਵੀ ਹੋ ਜੇ ਫਿਰ ਉਹ ਕੁਝ ਵੀ ਨਹੀਂ ਦੇਖਦੀ, ਫਿਰ ਉਹਨੂੰ ਅਪਾਹਿਜ ਕਰਨ ਦੀ ਪਲਾਨਿੰਗ ਕਰਦੀ ਹੈ ਵੀ ਇੱਕ ਤਰੀਕੇ ਨਾਲ ਉਹ ਸਿਰਫ ਬੈਠਾ ਰਹੇ ਤੇ ਦੇਖਦਾ ਰਹੇ, ਪਰ ਉਹਦੀ ਮੌਤ ਹੋ ਜਾਂਦੀ ਹੈ। ਉਦੋਂ ਬਾਅਦ ਵੀ ਇਹਨੂੰ ਕੋਈ ਪਛਤਾਵਾ ਨਹੀਂ ਹੁੰਦਾ, ਭੱਜਣ ਦੀ ਕੋਸ਼ਿਸ਼ ਕਰਦੀ ਹੈ, ਬਚਣ ਦੀ ਕੋਸ਼ਿਸ਼ ਕਰਦੀ ਹੈ, ਪਰ ਅਖੀਰ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਫਸਦੀ ਹੈ ਤੇ ਜਿਹਦੀ ਜ਼ਿੰਦਗੀ ਜਿਹੜੀ ਸੀ ਇੱਕ ਐਸ਼ ਦੀ ਜ਼ਿੰਦਗੀ ਜਿਹੜੀ ਬਤੀਤ ਕਰਦੀ ਹੁੰਦੀ ਹੈ, ਇਹ ਸਲਾਖਾਂ ਦੇ ਪਿੱਛੇ ਪਹੁੰਚਦੀ ਹੈ। ਬੱਬੀ ਜਿਹਦੀ ਉਮਰ 22 ਸਾਲ ਸੀ, ਆਪਣੀ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਤਾਂ ਜ਼ਰੂਰ ਕਰਦਾ, ਉਹਦੀ ਵੀ ਜ਼ਿੰਦਗੀ ਖਰਾਬ ਹੋਈ ਤੇ ਜਿਹੜੇ ਕੁਛ ਪੈਸਿਆਂ ਦੇ ਲਾਲਚ ਦੇ ਵਿੱਚ ਇਹ ਅਪਰਾਧ ਕਰਨ ਵਾਸਤੇ ਇਹਨਾਂ ਦੇ ਨਾਲ ਰਾਜੀ ਹੋਏ ਸੀ, ਉਹ ਵੀ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ। ਜਿਸਮਾਨੀ ਭੁੱਖ, ਪੈਸੇ ਦਾ ਲਾਲਚ ਜਿਹੜਾ ਹੁੰਦਾ, ਕਈ ਵਾਰੀ ਇਨਸਾਨ ਨੂੰ ਕਿਤੇ ਦਾ ਕਿਤੇ ਪਹੁੰਚਾ ਦਿੰਦਾ, ਉਹਦੀ ਜ਼ਿੰਦਗੀ ਨਰਕ ਬਣਾ ਦਿੰਦਾ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।